ਸ਼੍ਰੀ ਹਰੀਸ਼ ਰਾਏ ਢਾਂਡਾ ਜੀ, ਜਗਬੀਰ ਸਿੰਘ ਜੀ ਸੋਖੀ ਆ ਜਾਣ। ਚਲੋ ਸਾਹਿਬ। ਹਰ ਇੱਕ ਦੀ ਭਾਵਨਾ ਵੀ ਮੈਂ ਇੱਕ ਇੱਕ ਮਿੰਟ। ਸਤਿਕਾਰਯੋਗ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਇੰਦਰਜੀਤ ਸਿੰਘ ਜੀ ਗਿੱਲ, ਇੱਕੋ ਹੀ ਆਸ ਆ ਵੀ ਜਿੰਨੇ ਵੀ ਆਪਾਂ।
ਦੇਖੋ, ਅੱਜ ਤੋਂ ਦੋ ਸਾਲ ਪਹਿਲਾਂ ਮੈਂ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਸੀ। ਪਾਰਟੀ ਅਸੀਂ ਜੁਆਇਨ ਕੀਤੀ ਸੀ ਭਾਰਤੀ ਜਨਤਾ ਪਾਰਟੀ, ਪਰ ਜਦੋਂ ਹੁਣ ਅਸੀਂ ਦੇਖ ਰਹੇ ਸੀ ਤਾਂ ਸਾਨੂੰ ਕਾਂਗਰਸ ਪਾਰਟੀ ਨਜ਼ਰ ਆ ਰਹੀ ਹੈ।
ਜਿਨ੍ਹਾਂ ਦਾ ਪਿਛੋਕੜ ਕਾਂਗਰਸੀ ਆ, ਕਾਂਗਰਸੀ ਕਲਚਰ ਦੀ ਪੈਦਾਵਾਰ ਆ, ਉਹਨਾਂ ਨੇ ਜਿਹੜੇ ਕੰਮ ਕੀਤੇ ਆ ਸਭ ਨੂੰ ਪਤਾ। ਔਰ ਸ਼੍ਰੋਮਣੀ ਅਕਾਲੀ ਦਲ ਦੇ ਪਿਛਲੇ ਦਸ ਸਾਲ ਦੇ ਕੀਤੇ ਹੋਏ ਕੰਮ, ਪੰਜਾਬ ਦਾ ਕੀਤਾ ਹੋਇਆ ਵਿਕਾਸ ਅੱਜ ਬੋਲ ਰਿਹਾ ਹੈ।
ਪਾਰਟੀ ਨੂੰ ਛੱਡ ਕੇ ਅੱਜ ਅ, ਜਿਨ੍ਹਾਂ ਨੇ ਘਰ ਵਾਪਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਰੀ ਆ, ਕਰ ਲੈਂਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਬਾਈ ਜੀ, ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਕੀਤੀ ਆ, ਅ, ਉਦੋਂ ਤੁਸੀਂ ਕਿੱਦਾਂ ਦੇਖਦੇ ਹੋ ਅਤੇ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਅੱਜ ਬੜੀ ਖੁਸ਼ੀ ਹੋ ਰਹੀ ਹੈ ਆਪਣੀ ਪਾਰਟੀ ਵਿੱਚ ਸ਼ਾਮਲ ਹੋਣ, ਵਾਪਸੀ ਘਰ ਵਾਪਸੀ ਕਰਨ ਤੇ। ਸਾਡੇ ਪ੍ਰਧਾਨ ਜੀ ਨੇ ਸਾਨੂੰ ਬੜੇ ਗਰਮਜੋਸ਼ੀ ਨਾਲ ਵਿੱਚ ਸਾਡਾ ਸਵਾਗਤ ਕੀਤਾ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਜੀ, ਅ, ਤੁਸੀਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਰਹੇ ਹੋ, ਅ, ਜਿੱਦਾਂ ਦੇਖਿਆ ਜਾਂਦਾ ਅ, ਰਵਨੀਤ ਸਿੰਘ ਬਿੱਟੂ ਨੂੰ ਕਾਂਗਰਸ ਦੇ ਵਿੱਚੋਂ ਲਿਆ ਕੇ ਖੜਾ ਕੀਤਾ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਅੱਜ ਤੋਂ ਦੋ ਸਾਲ ਪਹਿਲਾਂ ਮੈਂ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਸੀ। ਪਾਰਟੀ ਅਸੀਂ ਜੁਆਇਨ ਕੀਤੀ ਸੀ ਭਾਰਤੀ ਜਨਤਾ ਪਾਰਟੀ, ਪਰ ਜਦੋਂ ਹੁਣ ਅਸੀਂ ਦੇਖ ਰਹੇ ਸੀ ਤਾਂ ਸਾਨੂੰ ਕਾਂਗਰਸ ਪਾਰਟੀ ਨਜ਼ਰ ਆ ਰਹੀ ਹੈ, ਕਿਉਂਕਿ ਸਾਡੇ ਪੰਜਾਬ ਦੇ ਪ੍ਰਧਾਨ ਜਿਹੜੇ ਨੇ ਉਹਨਾਂ ਨੇ ਸੁਨੀਲ ਜਾਖੜ ਜੀ ਲਗਾਤੇ, ਉਹ ਵੀ ਕਾਂਗਰਸ ਤੋਂ ਆਏ ਹੋਏ ਆ। ਜਿਹੜੇ ਸਾਨੂੰ ਉਹਨਾਂ ਨੇ ਕੈਂਡੀਡੇਟ ਦਿੱਤੇ ਨੇ ਉਹ ਵੀ ਕਾਂਗਰਸ ਦੇ ਨੇ, ਸਰ ਰਵਨੀਤ ਸਿੰਘ ਜੀ ਬਿੱਟੂ, ਜਿਨ੍ਹਾਂ ਨੇ ਦਸ ਸਾਲ ਕਦੇ ਕਿਸੇ ਦਾ ਫੋਨ ਨਹੀਂ ਚੱਕਿਆ। ਤੇ ਉਸ ਤੋਂ ਬਾਅਦ ਸਾਨੂੰ ਮਹਿਸੂਸ ਹੋਇਆ ਵੀ ਸਾਨੂੰ ਆਪਣੇ ਘਰ ਹੀ ਵਾਪਸ ਜਾਣਾ ਚਾਹੀਦਾ, ਜੋ ਕਿ ਸਾਨੂੰ ਘਰ ਆ ਕੇ ਪਤਾ ਵਧੀਆ ਮਹਿਸੂਸ ਹੋਇਆ।
ਅ, ਅੱਗੇ ਦੀਆਂ ਇਲੈਕਸ਼ਨਾਂ ਜਿਹੜੀਆਂ ਅੱਗੇ ਇਲੈਕਸ਼ਨ ਆ ਰਹੀਆਂ ਨੇ, VOTING ਹੋਣ ਜਾ ਰਹੀ ਆ ਬਹੁਤ ਜਲਦ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿੱਦਾਂ ਦਾ ਰਿਸਪੌਂਸ ਜਿਹੜਾ ਹੋਊਗਾ ਤੁਹਾਡਾ?
ਦੇਖੋ, ਪ- ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ ਬੜੇ ਸੂਝਵਾਨ ਤੇ ਪੜ੍ਹੇ ਲਿਖੇ ਤੇ ਬੜੇ ਹੀ ਨਿਮਰਤਾ ਵਾਲੇ ਕੈਂਡੀਡੇਟ ਨੇ। ਜਿਹੜੇ ਬਾਕੀ ਕੈਂਡੀਡੇਟ ਨੇ ਉਹ ਤੁਹਾਨੂੰ ਪਤਾ ਸ- ਤਿੰਨੇ ਕਾਂਗਰਸੀ ਨੇ। ਇੱਕ ਸਿਰਫ ਇਕੱਲੀ ਇੱਕ ਪਾਰਟੀ ਜਿਹੜੀ ਆ ਉਹਨਾਂ ਨੇ ਅਕਾਲੀ ਉਮੀਦਵਾਰ ਖੜਾ ਕੀਤਾ, ਬਾਕੀ ਤਿੰਨਾਂ ਪਾਰਟੀਆਂ ਨੇ ਕਾਂਗਰਸੀ ਉਮੀਦਵਾਰ ਖੜਾ ਕੀਤੇ ਨੇ। ਸੋ ਇਸ ਲਈ ਸਾਨੂੰ ਉਮੀਦ ਆ ਕਿ ਸਾਡੇ ਜਿਹੜੇ ਅਕਾਲੀ ਦਲ ਦੇ ਕੈਂਡੀਡੇਟ ਨੇ ਉਹ ਜ਼ਰੂਰ ਜਿੱਤਣਗੇ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਗੁਰਦੀਪ ਰਾਣਾ ਡੰਗ ਜੀ, ਜੋ ਕਿ ਭਾਰਤੀ ਜਨਤਾ ਪਾਰਟੀ ਨੂੰ ਛੱਡ ਅਲਵਿਦਾ ਆਖ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੁਆਇਨ ਹੋਏ।
ਆਪਣੀ ਕਮਿਟਮੈਂਟ ਦਿਖਾਈ ਆ, ਪਾਰਟੀ ਪ੍ਰਤੀ ਆਪਣੀ ਸੋਚ ਦਿਖਾਈ ਆ। ਔਰ ਜਿਸ ਤਰੀਕੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਿਛਲੇ ਸਮੇਂ ਤੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਆ ਔਰ ਉਹਦੇ ਨਾਲ ਪੰਜਾਬ ਦੇ ਵਿੱਚ ਇੱਕ ਗੱਲ ਉੱਠੀ ਆ ਕਿ ਹੁਣ ਪੰਜਾਬ ਦੇ ਰਾਖੇ ਮੁੜ ਉੱਠ ਖੜੇ ਆ। ਔਰ ਅੱਜ ਮੈਨੂੰ ਬੜੀ ਖੁਸ਼ੀ ਹੈ, ਮੇਰੇ ਇਲਾਕੇ ਦੇ ਨਾਨਕਸਰ ਹਸਪੀਟਲ ਵੱਲੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਸੇਵੀਅਰ ਆਫ ਪੰਜਾਬ ਦਾ ਜਿਹੜਾ ਇੱਥੇ ਅਵਾਰਡ ਦਿੱਤਾ ਗਿਆ ਔਰ ਉਹਦੇ ਨਾਲ ਇਹ ਗੱਲ ਸੁਨਿਸ਼ਚਿਤ ਹੋਈ ਆ ਕਿ ਸਰਦਾਰ ਰਣਜੀਤ ਸਿੰਘ ਢਿੱਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੁਧਿਆਣੇ ਦੀ ਸੀਟ ਜਿੱਤ ਚੁੱਕੇ ਨੇ।
ਕੀ ਲੱਗਦਾ ਕੀ ਅਪਰ ਹੈਂਡ ਰਹੂਗਾ, ਕਿਹੜੀਆਂ ਪਾਲਿਸੀਆਂ ਰਹਿਣਗੀਆਂ ਤੇ ਲੁਧਿਆਣੇ ਦੀ ਆਵਾਜ਼ ਨੂੰ ਕਿਵੇਂ ਬੁਲੰਦ ਕਰਨਗੇ ਪਾਰਲੀਮੈਂਟ ਜਾ ਕੇ?
ਇੱਕ ਤਾਂ ਬੜੀ ਗੱਲ ਸਪਸ਼ਟ ਆ ਕਿ ਦੂਸਰੇ ਤਿੰਨੋਂ ਕੈਂਡੀਡੇਟ ਕਾਂਗਰਸ ਪਾਰਟੀ ਦੇ ਆ, ਉਹ ਆਪਸ 'ਚ ਹੀ ਲੜਾਈ ਕਰ ਰਹੇ ਆ।
ਔਰ ਲੋਕਾਂ ਦੇ ਅੱਗੇ ਜਿਹੜੀ ਦੁਬਿਧਾ ਸੀ, ਇਹ ਦੂਰ ਹੋ ਚੁੱਕੀ ਹੈ ਕਿ ਨੁਮਾਇੰਦਗੀ ਕੌਣ ਕਰੂਗਾ। ਜਿਨ੍ਹਾਂ ਦਾ ਪਿਛੋਕੜ ਕਾਂਗਰਸੀ ਆ, ਕਾਂਗਰਸੀ ਕਲਚਰ ਦੀ ਪੈਦਾਵਾਰ ਆ, ਉਹਨਾਂ ਨੇ ਜਿਹੜੇ ਕੰਮ ਕੀਤੇ ਆ ਸਭ ਨੂੰ ਪਤਾ। ਔਰ ਸ਼੍ਰੋਮਣੀ ਅਕਾਲੀ ਦਲ ਦੇ ਪਿਛਲੇ ਦਸ ਸਾਲ ਦੇ ਕੀਤੇ ਹੋਏ ਕੰਮ, ਪੰਜਾਬ ਦਾ ਕੀਤਾ ਹੋਇਆ ਵਿਕਾਸ ਅੱਜ ਬੋਲ ਰਿਹਾ। ਔਰ ਸਭ ਤੋਂ ਵੱਡੀ ਗੱਲ ਆ ਕਿ ਪੰਜਾਬੀਆਂ ਨੇ ਹੁਣ ਇੱਕ ਮਨ ਬਣਾਇਆ ਕਿ ਦਿੱਲੀ ਬੇਸ ਕਿਸੇ ਵੀ ਪਾਰਟੀ ਨੂੰ ਮੂੰਹ ਨਹੀਂ ਲਾਉਣਾ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਅਪਰ ਹੈਂਡ ਹੈ।
ਉਹ ਤੇ ਤੇਰਾਂ ਜ਼ੀਰੋ ਦੀ ਗੱਲ ਕਰ ਰਹੇ ਨੇ, ਉਹ ਚਾਰ ਸੌ ਪਾਰ ਦੀ ਮੋਦੀ ਕਰ ਰਹੇ ਨੇ।
ਉਹ ਬਿਲਕੁਲ ਸਹੀ ਗੱਲ ਕਰ ਰਹੇ ਆ ਜੀ। ਉਹ ਮੈਥਮੈਟਿਕਸ ਦੇ ਮਾਸਟਰ ਨੇ ਸਾਰੇ ਹੀ। ਸਿਰਫ ਉਹਨਾਂ ਨੂੰ ਇੰਨੀ ਇੱਕ ਗਲਤੀ ਲੱਗ ਗਈ, ਜ਼ੀਰੋ ਪਹਿਲਾਂ ਲੱਗਣੀ ਆ, ਤੇਰਾਂ ਬਾਅਦ ਚ ਆਉਣਾ, ਜ਼ੀਰੋ ਤੇਰਾਂ ਹੋਣਾ।
ਚਾਰ ਸੌ ਵਾਲੇ ਦੀ ਕੀ ਕਹੇ?
ਜਿਹੜਾ ਚਾਰ ਸੌ ਵਾਲਾ, ਉਹਨੇ ਐਤਕੀ ਇੱਕ ਸੌ ਅੱਸੀ ਤੱਕ ਮਸਾਂ ਪਹੁੰਚਣਾ। ਉਹਨੇ ਵੱਡੀ ਸਾਰੀ ਗੱਲ ਮਾਰ ਲਈ ਕਿ ਚਾਰ ਸੌ ਪਾਰ। ਉਹ ਜ਼ਿਆਦਾ ਵੱਡੀ ਹੋ ਗਈ ਗੱਲ, ਉਹ ਹਜਮ ਨਹੀਂ ਹੋਈ ਹਿੰਦੁਸਤਾਨ ਦੇ ਵਿੱਚ, ਤੇ ਉਹ ਮੁੜ ਕੇ ਇੱਕ ਸੌ ਅੱਸੀ ਉਸੀ ਤੇ ਗੱਲ ਆਉਣੀ ਆ, ਇਹ ਤੋਂ ਉੱਪਰ ਜਾਣੀ।
ਬਹੁਤ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਵਿਜ਼ਨਰੀ ਲੀਡਰ, ਸਾਬਕਾ ਉਪ ਮੁੱਖ ਮੰਤਰੀ ਪੰਜਾਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੀ ਹਰੀਸ਼ ਰਾਏ ਜੀ ਭੱਲਾ ਸਾਹਿਬ, ਇਸ ਹਲਕੇ ਦੇ ਮੁਤਾਬਿਕ ਪੂਰੀ ਸਿੰਘ ਜੀ ਬੱਬੂ, ਬੀਬੀ ਬੀਬੀ ਗੋਟੇ ਜੀ, ਇੰਦਰਜੀਤ ਸਿੰਘ ਗਿੱਲ, ਛਾਪਾ ਜੀ, ਗੁਰੂ ਜੀ, ਮੋਹਾਲੀ ਸਾਹਿਬ ਦੇ ਬਹੁਤ ਸੀਨੀਅਰ ਕਾਉਂਸਲਰ ਨੇ, ਯੂਥ ਵਿੰਗ ਦੇ ਸਾਰੇ ਅਹੁਦੇਦਾਰ ਸਾਹਿਬਾਨ, ਸਰਦਾਰ ਸੁਖਜੀਤ ਸਿੰਘ ਜੀ ਬੱਗਾ ਜੀ, ਸਰਦਾਰ ਹਰਚਰਨ ਸਿੰਘ ਜੀ ਫੁੱਲਵੜੀਆ ਸਾਹਿਬ ਦੇ ਸਾਬਕਾ ਮੇਅਰ ਨੇ, ਬਹੁਤ ਸੀਨੀਅਰ ਸਾਥੀ ਨੇ ਸਾਡੇ। ਸਮੁੱਚੇ ਤੌਰ ਤੇ ਸਾਹਮਣੇ ਬੈਠੇ ਇਲਾਕੇ ਤੋਂ ਆਏ ਹੋਏ ਇਲਾਕਾ ਵਾਸੀ ਵੀਰੋ, ਭੈਣੋ, ਮਾਤਾਵੋ, ਬਜ਼ੁਰਗੋ, ਬੱਚਿਓ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਆਪਾਂ ਸਾਰੇ ਜਾਣਦੇ ਹਾਂ ਵੀ ਇਲੈਕਸ਼ਨ ਆ, ਇੱਕ ਤਰੀਕ ਨੂੰ ਵੋਟ ਪੈਣੀ ਆ। ਆਪਣੇ ਸਾਹਮਣੇ ਤਿੰਨ ਪਾਰਟੀਆਂ ਹੋਰ ਨੇ, ਉਹਨਾਂ ਤਿੰਨਾਂ ਪਾਰਟੀਆਂ ਦੇ ਤਿੰਨ ਉਮੀਦਵਾਰ ਵੀ ਨੇ। ਉਹਨਾਂ ਦੇ ਕਿਰਦਾਰ ਬਾਰੇ, ਉਹਨਾਂ ਦੇ ਕਰੈਕਟਰ ਬਾਰੇ, ਉਹਨਾਂ ਦੇ ਚਾਲ ਚੱਲਣ ਬਾਰੇ ਆਪਾਂ ਸਾਰੇ ਭਲੀ ਪ੍ਰਕਾਰ ਜਾਣਦੇ ਹਾਂ। ਬੈਠਣ ਦੀ ਕਿਰਪਾਲਤਾ ਕਰੋ ਜਗ੍ਹਾ ਲੱਭ ਕੇ। ਬਹੁਤ ਧੰਨਵਾਦ, ਤੁਸੀਂ ਬੜੇ ਜਜ਼ਬੇ ਨਾਲ ਆਏ ਹੋ। ਸੋ ਤਿੰਨ ਪਾਰਟੀਆਂ ਇਲੈਕਸ਼ਨ ਲੜ ਰਹੀਆਂ, ਤਿੰਨਾਂ ਦੇ ਉਮੀਦਵਾਰਾਂ ਤੇ ਉਹਨਾਂ ਦੇ ਉਮੀਦਵਾਰਾਂ ਬਾਰੇ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਇੱਕ ਤਾਂ ਆਪਣਾ ਪਰਖਿਆ ਹੋਇਆ ਉਮੀਦਵਾਰ ਆ ਜਿਹੜਾ ਹੁਣ ਕਾਂਗਰਸ ਛੱਡ ਕੇ ਬੀਜੇਪੀ ਦੇ ਵਿੱਚ ਚਲਿਆ ਗਿਆ। ਉਹਨੇ ਸਾਡੇ ਲੁਧਿਆਣੇ ਦੇ ਦਸ ਸਾਲ ਬਰਬਾਦ ਕੀਤੇ। ਲੁਧਿਆਣੇ ਨੂੰ ਕੋਈ ਜ਼ੀਰੋ ਨਹੀਂ ਕੀਤਾ। ਲੁਧਿਆਣੇ ਦੇ ਲੋਕਾਂ ਨੇ ਕੁਝ ਪ੍ਰੋਜੈਕਟ ਜਾਂ ਕੋਈ ਸਕੀਮ ਨਹੀਂ ਲੈ ਕੇ ਆਏ।
ਇੱਕ ਕਾਂਗਰਸ ਪਾਰਟੀ ਜਿਹੜੀ ਲਗਾਤਾਰ ਪੰਜਾਬ ਦੇ ਲੋਕਾਂ ਨਾਲ, ਲੁਧਿਆਣੇ ਦੇ ਲੋਕਾਂ ਨਾਲ ਧੋਖਾ ਕਰਦੀ ਆ ਰਹੀ ਆ, ਜਿਹੜੇ ਹਰ ਵਾਰ ਨਵਾਂ ਉਮੀਦਵਾਰ ਦਿੰਦੇ ਨੇ ਤੇ ਨਵਾਂ ਉਮੀਦਵਾਰ ਦੇ ਦਿੰਦੇ ਆ। ਕਾਂਗਰਸ ਦੇ ਵਿੱਚੋਂ ਉਹਨਾਂ ਨੂੰ ਉਮੀਦਵਾਰ ਵੀ ਨਹੀਂ ਲੱਭਦਾ। ਇਸ ਵਾਰ ਵੀ ਉਹਨਾਂ ਨੇ ਗਿੱਦੜਬਾਹਾ ਤੋਂ ਉਮੀਦਵਾਰ ਭੇਜ ਦਿੱਤਾ। ਤੀਸਰਾ ਉਮੀਦਵਾਰ ਜੋ ਆਮ ਆਦਮੀ ਪਾਰਟੀ ਦਾ, ਉਹਦੇ ਬਾਰੇ ਲੁਧਿਆਣੇ ਦਾ ਬੱਚਾ ਬੱਚਾ ਜਾਣਦਾ ਨਹੀਂ ਹੈ, ਕੀ ਕਿਰਦਾਰ ਆ, ਕੀ ਕਰਤੂਤ, ਆਪਾਂ ਨੂੰ ਜਾਣਨ ਦੀ ਲੋੜ ਨਹੀਂ। ਤਿੰਨ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ ਜਿਨ੍ਹਾਂ ਦੇ ਉਮੀਦਵਾਰ ਨੇ। ਆਪਾਂ ਸਾਰੇ ਇਸ ਗੱਲ ਨੂੰ ਭਲੀ ਪ੍ਰਕਾਰ ਜਾਣਦੇ ਹਾਂ ਵੀ ਦਿੱਲੀ ਪੰਜਾਬ ਦੇ ਪ੍ਰਤੀ ਕਿਸ ਤਰ੍ਹਾਂ ਦਾ ਵਤੀਰਾ ਵਰਤਦੀ ਹੈ। ਮੌਕਾ ਕੋਈ ਨਹੀਂ ਖੁੰਝਾਇਆ ਜਦੋਂ ਉਹਨਾਂ ਨੇ ਟੁਕੜਾ ਮਾਰਿਆ ਹੋਵੇ। ਅੱਜ ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ, ਪੰਜਾਬ ਖੁਸ਼ਹਾਲ ਆ, ਪੰਜਾਬ ਦੀ ਤਰੱਕੀ ਦਿੱਲੀ ਤੋਂ ਦਿੱਲੀ ਦੀ ਕਰਦੀ। ਹਮੇਸ਼ਾ ਸ਼ੜਯੰਤਰ ਰਚਦੇ ਨੇ, ਹਮੇਸ਼ਾ ਅਕਾਲੀ ਦਲ ਨੂੰ ਕਮਜ਼ੋਰ ਦੀਆਂ ਚਾਲਾਂ ਚੱਲਦੇ ਨੇ, ਕਿਉਂਕਿ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਪੰਜਾਬ ਨੂੰ ਵਿਕਸਿਤ ਕੀਤਾ, ਪੰਜਾਬ ਨੂੰ ਖੁਸ਼ਹਾਲ ਕੀਤਾ, ਪੰਜਾਬ ਦੇ ਵਿੱਚ ਭਾਈਚਾਰਾ ਮਜ਼ਬੂਤ ਕੀਤਾ, ਇਹ ਉਹ ਅਕਾਲੀ ਦਲ ਨੇ। ਕਿਉਂਕਿ ਕੋਈ ਵੀ ਸੂਬਾ ਤਾਂ ਤਰੱਕੀ ਕਰ ਸਕਦਾ ਜੇ ਉੱਥੇ ਅਮਨ ਤੇ ਸ਼ਾਂਤੀ ਹੋਵੇ, ਭਾਈਚਾਰਾ ਹੋਵੇ, ਲੋਕਾਂ ਦੇ ਵਿੱਚ ਪਿਆਰ ਹੋਵੇ, ਤਾਂ ਸੂਬਾ ਤਰੱਕੀ ਕਰ ਸਕਦਾ। ਸਾਰੇ ਘੰਟੇ ਬਿਜਲੀ ਦੇ ਕੱਟ ਲੱਗਦੇ ਸੀ, ਸਰਕਾਰੀ ਦਫ਼ਤਰ ਵੀ ਦੋ ਵਜੇ।
ਨਗਰ ਦੀ ਕਮਾਂਡ ਸਾਂਭੇ ਹੋਏ। ਮੈਂ ਦੇਖ ਰਿਹਾ ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਆ, ਦਿਨ ਰਾਤ ਇੱਕ ਕੀਤਾ ਪਿਆ ਵਾ। ਗਲੀ ਗਲੀ 'ਚ ਤੁਰੇ ਹੋਏ ਨੇ, ਇਕੱਲੇ ਇਕੱਲੇ ਵਰਕਰ ਤੱਕ ਪਹੁੰਚ ਕਰਦੇ ਪਏ ਨੇ। ਜਿਸ ਸ਼ਿੱਦਤ ਦੇ ਨਾਲ, ਜਿਸ ਮਿਹਨਤ ਦੇ ਨਾਲ ਉਹ ਸ਼੍ਰੋਮਣੀ ਅਕਾਲੀ ਦਲ ਦੇ ਲਈ ਮਿਹਨਤ ਕਰ ਰਹੇ ਨੇ, ਕੱਲਾ ਕੱਲਾ ਜਿਹੜਾ ਵਾ ਉਹ ਮਾਲਾ ਪਰੋ ਰਹੇ ਨੇ, ਇੱਕ ਇੱਕ ਮੋਤੀ ਇਕੱਠਾ ਕਰਕੇ ਉਹ ਦਿਨ ਦੋ ਨਹੀਂ। ਹਲਕਾ ਆਤਮ ਨਗਰ ਦੇ ਪਿਛਲੇ ਜਿਹੜੇ ਰਿਕਾਰਡ ਨੇ, ਜੋ ਪਿਛਲੇ ਦਸ ਸਾਲਾਂ ਤੋਂ ਹਲਕਾ ਆਤਮ ਨਗਰ ਦੇ ਉੱਤੇ ਜੋ ਚੱਲਦਾ ਰਿਹਾ ਵੀ ਇਹ ਪਿੱਛੇ ਰਹਿ ਜਾਂਦੇ, ਮੈਂ ਸਮਝਦਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਹ ਤਸਵੀਰ ਉਹ ਜ਼ਰੂਰ ਬਦਲੂਗੀ। ਤੇ ਜਿਹੜੇ ਦੋ ਭਰਾ ਇੱਥੋਂ ਦਸ ਸਾਲ ਨੁਮਾਇੰਦਗੀ ਕਰਕੇ ਗਏ ਨੇ, ਉਹਨਾਂ ਨੇ ਦਸ ਸਾਲ ਲੋਕਾਂ ਨੂੰ ਧੋਖੇ ਦੇ ਵਿੱਚ ਰੱਖਿਆ। ਅੱਜ ਉਹ ਆਪਣੀ ਸਿਆਸੀ ਜ਼ਮੀਨ ਜਿਹੜੀ ਆ ਤਲਾਸ਼ਦੇ ਫਿਰਦੇ ਨੇ। ਕੋਈ ਪਾਰਟੀ ਉਹਨਾਂ ਨੂੰ ਮੂੰਹ ਨਹੀਂ ਲਾਉਂਦੀ ਪਈ। ਕਦੇ ਕਿਸੇ ਪਾਰਟੀ ਦੀਆਂ ਮਿੰਨਤਾਂ ਕਰਦੇ ਨੇ, ਕਦੇ ਕਿਸੇ ਕੋਲੇ ਜਾ ਕੇ ਗੋਡਿਆਂ 'ਚ ਡਿੱਗਦੇ ਨੇ ਵੀ ਸਾਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰ ਲਓ। ਪਾਰਟੀ।
ਨਾਲ ਸਰਦਾਰ ਰਣਜੀਤ ਸਿੰਘ ਢਿੱਲੋਂ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਬਾਈ ਜੀ, ਅੱਜ ਹਲਕਾ ਆਤਮਨਗਰ ਦੇ ਵਿੱਚ ਪਹੁੰਚੇ ਹੋ, ਕਿਦਾਂ ਦਾ ਜਿਹੜਾ ਰਿਸਪੌਂਸ ਮਿਲਦਾ ਅਕਾਲੀ ਦਲ?
ਬਹੁਤ ਪਿਆਰ ਤੇ ਸਤਿ- ਸਤਿਕਾਰ ਮਿਲ ਰਿਹਾ ਹੈ ਹਲਕੇ ਦੇ ਵਿੱਚੋਂ।
ਜੀ
ਸਾਰੇ ਹਲਕਿਆਂ ਵਿੱਚ ਜਾ ਰਹੇ ਹਾਂ। ਆ ਗਿੱਲਾਂ ਦੇ ਵਿੱਚ ਬਹੁਤ ਵੱਡੀ ਰੈਲੀ ਹੋਈ ਸੀ, ਹਜ਼ਾਰਾਂ ਲੋਕ ਇਕੱਠੇ ਹੋਏ ਸੀ।
ਜੀ।
ਇਸੇ ਤਰ੍ਹਾਂ ਹੁਣ ਆਤਮਨਗਰ 'ਚ ਹਾਂ, ਹੁਣ ਉਸ ਤੋਂ ਬਾਅਦ ਵੈਸਟ 'ਚ ਜਾਣਾ, ਫਿਰ ਈਸਟ 'ਚ ਜਾਣਾ। ਵੱਡੇ ਵੱਡੇ ਹੁੰਗਾਰੇ ਮਿਲ ਰਹੇ ਨੇ, ਵੱਡੇ ਵੱਡੇ ਸਾਥ ਲੋਕਾਂ ਦਾ ਮਿਲ ਰਿਹਾ।
ਦੇ- ਦੇਖਣ ਨੂੰ ਮਿਲ ਰਿਹਾ ਵੀ ਅਹ, ਕੁਝ ਆਮ ਆਦਮੀ ਪਾਰਟੀ ਤੋਂ ਅਹ, ਭਾਰਤੀ ਜਨਤਾ ਪਾਰਟੀ ਤੋਂ ਵੀ ਅਹ, ਛੱਡ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ।
ਆਉਣ ਵਾਲੇ ਦਿਨਾਂ 'ਚ ਇਹ ਕਾਫਲਾ ਬਹੁਤ ਵੱਡਾ ਹੋਊਗਾ, ਬਹੁਤ ਲੋਕ ਆਉਣਗੇ, ਕਿਉਂਕਿ ਸਾਡੀ ਪਾਰਟੀ ਪੰਜਾਬ ਦੀ ਪਾਰਟੀ ਹੈ, ਪੰਜਾਬ ਦੀ ਮਾਂ ਪਾਰਟੀ ਹੈ, ਪੰਜਾਬ ਦਾ ਭਲਾ ਕਰਨ ਵਾਲੀ ਪਾਰਟੀ ਹੈ।
ਜੀ।
ਇਸ ਕਰਕੇ ਲੋਕ ਬਹੁਤ ਵੱਡੀ ਗਿਣਤੀ 'ਚ ਆ ਰਹੇ।
ਅ, ਕੀ ਅਪੀਲ ਕਰਦੇ ਹੋ ਲੋਕਾਂ ਨੂੰ ਆਉਣ
ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਲੁਧਿਆਣਵੀ ਨੂੰ ਚੁਣੋ, ਲੁਧਿਆਣੇ ਦੇ ਰਹਿਣ ਵਾਲੇ ਨੂੰ ਚੁਣੋ, ਬਾਹਰੀਆਂ ਨੂੰ ਭਾਜ ਦਿਓ, ਮੁੱਢੋਂ ਰੱਦ ਕਰ ਦਿਓ।
ਬਹੁਤ ਬਹੁਤ ਧੰਨਵਾਦ।